ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਤੇ ਤੁਹਾਡਾ ਸਵਾਗਤ, ਮੈਂ HS Dimple. ਦੋਸਤੋ, ਗੱਲ ਅੱਜ ਤੋਂ 24-2500 ਸਾਲ ਪੁਰਾਣੀ ਆ। ਸੁਕਰਾਤ ਇੱਕ ਮਹਾਨ ਚਿੰਤਕ ਯੂਨਾਨ ਦਾ। ਉਸਦੇ ਕੋਲ ਕੋਈ ਵਿਅਕਤੀ ਆਉਂਦਾ ਏ, ਆਖਦਾ ਏ ਕਿ ਤੁਹਾਡੇ ਇੱਕ ਸ਼ਾਗਿਰਦ ਬਾਰੇ ਮੈਂ ਇੱਕ ਗੱਲ ਸੁਣੀ ਹੈ। ਹੁਣ ਉਹ ਗੱਲ ਇੱਕ ਚੁਗਲੀ ਦੇ ਰੂਪ ਦੇ ਵਿੱਚ ਜਦੋਂ ਉਹ ਵਿਅਕਤੀ ਸੁਕਰਾਤ ਨੂੰ ਦੱਸਣ ਲੱਗਿਆ ਤਾਂ ਸੁਕਰਾਤ ਨੇ ਕਿਹਾ, ਠਹਿਰੋ ਠਹਿਰੋ, ਇੱਕ ਮਿੰਟ, ਮੈਨੂੰ ਪਹਿਲਾਂ ਇਹ ਦੱਸੋ ਕਿ ਜਿਹੜੀ ਇਹ ਗੱਲ ਦੱਸਣ ਲੱਗੇ ਹੋ, ਇਹ ਟੈਸਟ ਆਫ 3 ਤੇ ਖਰੀ ਉਤਰਦੀ ਹੈ ਜਾਂ ਨਹੀਂ? ਹੁਣ ਟੈਸਟ ਆਫ 3 ਕੀ ਹੈ? ਪਹਿਲੀ ਗੱਲ, ਪਹਿਲਾਂ ਉਹ ਪੁੱਛਦਾ ਹੈ ਕਿ ਮੈਨੂੰ ਇਹ ਦੱਸ ਕਿ ਇਹ ਜਿਹੜੀ ਗੱਲ ਤੂੰ ਦੱਸ ਰਿਹਾ, ਇਹ ਸਹੀ ਹੈ? ਤਾਂ ਉਹ ਵਿਅਕਤੀ ਦੱਸਣ ਲੱਗਿਆ ਕਿ ਮੈਨੂੰ ਪੱਕਾ ਤਾਂ ਪਤਾ ਨਹੀਂ, ਮੈਂ ਇਹ ਗੱਲ ਕਿਸੇ ਤੋਂ ਸੁਣੀ ਆ, ਪਰ ਮੈਨੂੰ ਇਹ ਪੱਕਾ ਨਹੀਂ ਪਤਾ ਕਿ ਇਹ ਗੱਲ ਸਹੀ ਹੈ ਜਾਂ ਨਹੀਂ। ਤਾਂ ਕਹਿਣ ਦਾ ਮਤਲਬ ਹੈ ਕਿ ਸੁਣੀ ਸੁਣਾਈ ਗੱਲ ਸੁਕਰਾਤ ਨੂੰ ਜਦੋਂ ਕਿਸੇ ਵਿਅਕਤੀ ਦੇ ਬਾਰੇ, ਉਸਦੇ ਸ਼ਾਗਿਰਦ ਦੇ ਬਾਰੇ, ਉਸਦੇ ਉਸਤਾਦ ਦੇ ਮਨ ਦੇ ਵਿੱਚ ਇੱਕ ਸ਼ੱਕ ਪੈਦਾ ਕਰਨ ਦੇ ਲਈ ਜਦੋਂ ਇਹ ਸਵਾਲ ਪੈਦਾ ਕੀਤਾ ਤਾਂ ਸੁਕਰਾਤ ਨੇ ਆਖਿਆ ਕਿ ਨਹੀਂ, ਜਿਹੜੀ ਗੱਲ ਸਹੀ ਨਹੀਂ ਉਹ ਆਪਾਂ ਨਹੀਂ ਸੁਣਨੀ ਗੀ, ਪਰ ਚੱਲ ਆਪਾਂ ਅਗਲੀ ਗੱਲ ਕਰੀਏ ਕਿ ਜਿਹੜੀ ਗੱਲ ਤੂੰ ਦੱਸਣ ਲੱਗਿਆ ਵਾਂ, ਕੀ ਉਹ ਗੱਲ ਚੰਗੀ ਹੈ? ਤਾਂ ਇਹ ਕਹਿਣ ਲੱਗਿਆ ਜਿਹੜਾ ਸ਼ਾਗਿਰਦ ਸੀ ਉਸਦੇ ਬਾਰੇ ਜਿਹੜਾ ਵਿਅਕਤੀ ਗੱਲ ਦੱਸਣ ਆਇਆ ਸੀ, ਸੁਕਰਾਤ ਦੇ ਸ਼ਾਗਿਰਦ ਬਾਰੇ ਗੱਲ ਦੱਸਣ ਵਾਲੇ ਵਿਅਕਤੀ ਨੇ ਕਿਹਾ ਕਿ ਨਹੀਂ, ਇਸ ਤੋਂ ਬਿਲਕੁਲ ਉਲਟ ਹੈ, ਇਹ ਉਸ ਵਿਅਕਤੀ ਦੇ ਬਾਰੇ ਕੋਈ ਬੁਰੀ ਗੱਲ ਹੈ। ਕਿ ਕਹਿਣ ਦਾ ਮਤਲਬ ਹੈ ਕਿ ਉਸਦਾ ਜੋ ਕਿਰਦਾਰ ਤੇਰੀਆਂ ਅੱਖਾਂ ਦੇ ਵਿੱਚ ਬਣਿਆ ਹੋਇਆ ਹੈ, ਮੈਂ ਉਸ ਨੂੰ ਢਾਉਣ ਲਈ ਆਇਆ ਵਾਂ, ਮੈਂ ਕੋਈ ਮਾੜੀ ਗੱਲ ਉਸ ਵਿਅਕਤੀ ਬਾਰੇ ਦੱਸਣ ਆਇਆ। ਤਾਂ ਫਿਰ ਸੁਕਰਾਤ ਨੇ ਆਖਿਆ, ਨਹੀਂ ਨਹੀਂ, ਫੇਰ ਮੈਨੂੰ ਨਾ ਦੱਸ, ਪਰ ਇੱਕ ਹੋਰ ਚੀਜ਼ ਦੇਖ ਲਈਏ ਕਿ ਜਿਹੜੀ ਗੱਲ ਤੂੰ ਮੈਨੂੰ ਦੱਸਣ ਲੱਗਿਆ ਇਸ ਦਾ ਕੋਈ ਫਾਇਦਾ ਵੀ ਹੈ, ਮਤਲਬ ਹੈ ਕੀ ਇਹ ਫਾਇਦੇਮੰਦ ਹੈ? ਤਾਂ ਤੀਜਾ ਟੈਸਟ ਜਿਹੜਾ ਇਹ ਫਾਇਦੇਮੰਦ ਦਾ ਹੈ। ਤਾਂ ਫਿਰ ਉਹ ਵਿਅਕਤੀ ਕਹਿਣ ਲੱਗਿਆ, ਨਾ ਨਾ, ਇਹਦਾ ਕੋਈ ਫਾਇਦਾ ਤਾਂ ਕੋਈ ਨਹੀਂ ਹੈ, ਬਸ ਇਹ ਸਧਾਰਨ ਗੱਲ ਹੈ, ਨੁਕਸਾਨ ਜ਼ਰੂਰ ਇਸ ਦਾ ਹੋ ਸਕਦਾ ਹੈ, ਪਰ ਇਸ ਦਾ ਕਿਸੇ ਵਿਅਕਤੀ ਨੂੰ ਇਹ ਗੱਲ ਦੱਸਣ ਦਾ ਫਾਇਦਾ ਨਹੀਂ ਹੋਣਾ। ਤਾਂ ਫਿਰ ਸੁਕਰਾਤ ਕਹਿਣ ਲੱਗਿਆ, ਫਿਰ ਐਵੇਂ ਟਾਈਮ ਕਿਉਂ ਵੇਸਟ ਕਰਦਾ ਵਾਂ, ਤੂੰ ਕਿਸੇ ਆਪਦੇ ਕੰਮ ਦੇ ਵਿੱਚ ਲੱਗ ਤੇ ਕੋਈ ਦੁਨੀਆ ਦਾ ਕੰਮ ਸਵਾਰ, ਕੋਈ ਇਹੋ ਜਿਹਾ ਕੰਮ ਜਿਹੜਾ ਕਿ ਟੈਸਟ ਆਫ 3 ਦੇ ਉੱਤੇ ਸਹੀ ਹੋਵੇ, ਉਹਦੇ ਉੱਤੇ ਢੁਕਵਾਂ ਹੋਵੇ, ਉਸ ਦੇ ਉੱਤੇ ਜਾਇਜ਼ ਹੋਵੇ। ਤਾਂ ਸੁਕਰਾਤ ਨੇ ਸਮਝਾਇਆ ਤੇ ਬਾਅਦ ਦੇ ਵਿੱਚ ਉਸਨੇ ਆਪਣੇ ਜਿਹੜੇ ਦੋਸਤ ਮਿੱਤਰ ਜਾਂ ਆਪਣੇ ਜਿਹੜੇ ਸ਼ਾਗਿਰਦ ਹਨ ਉਹਨਾਂ ਨੂੰ ਵੀ ਦੱਸਿਆ ਕਿ ਜਦੋਂ ਤੁਸੀਂ ਕਿਸੇ ਵਿਅਕਤੀ ਕੋਲ ਕੋਈ ਗੱਲ ਕਰੋ ਤਾਂ ਟੈਸਟ ਆਫ 3, ਮਤਲਬ ਉਸਦੇ ਤਿੰਨ ਪ੍ਰੀਖਣ ਜਿਹੜੇ ਨੇ ਉਹ ਸਹੀ ਹੋਣੇ ਚਾਹੀਦੇ ਆ। ਪਹਿਲਾ ਇਹ ਕਿ ਉਹ ਗੱਲ ਸਹੀ ਹੋਣੀ ਚਾਹੀਦੀ ਹੈ, ਉਹੀ ਗੱਲ ਦੂਜੇ ਨਾਲ ਕਰੋ। ਦੂਸਰੀ ਇਹ ਹੈ ਕਿ ਸਹੀ ਹੋਣ ਦੇ ਨਾਲ ਨਾਲ ਉਹ ਚੰਗੀ ਵੀ ਹੋਵੇ, ਅਤੇ ਚੰਗੀ ਹੋਣ ਦੇ ਨਾਲ ਨਾਲ ਤੀਜਾ ਇਹ ਹੈ ਕਿ ਉਸ ਦਾ ਕੋਈ ਫਾਇਦਾ ਵੀ ਹੋਵੇ, ਤਾਂ ਹੀ ਕੋਈ ਗੱਲ ਕਿਸੇ ਦੇ ਨਾਲ ਕਰੋ, ਨਹੀਂ ਤਾਂ ਖਾਮੋਸ਼ ਰਹੋ। ਅੰਗਰੇਜ਼ੀ ਦੇ ਵਿੱਚ ਇੱਕ ਮੁਹਾਵਰਾ ਹੈ ਕਿ if If speech is silver, ਜੇ ਬੋਲਣਾ ਜਿਹੜਾ ਹੈ ਚਾਂਦੀ ਹੈ, ਤੇ ਫਿਰ ਖਾਮੋਸ਼ੀ ਜਿਹੜੀ ਹੈ ਕਈ ਵਾਰੀ ਸੋਨਾ ਵੀ ਸਾਬਤ ਹੋ ਸਕਦੀ ਹੈ। ਤਾਂ ਦੋਸਤੋ, ਇਹ ਹੁਣ ਤੁਹਾਡੇ ਦੇ ਉੱਤੇ ਹੈ ਕਿ ਤੁਸੀਂ ਜਿਹੜੀ ਗੱਲ ਕਰਦੇ ਹੋ ਉਹ ਟੈਸਟ ਆਫ 3 ਦੇ ਉੱਤੇ ਖਰੀ ਉਤਰਦੀ ਹੈ ਜਾਂ ਨਹੀਂ ਉਤਰਦੀ। ਤਾਂ ਦੋਸਤੋ, ਤੁਸੀਂ ਵੀਡੀਓ ਅੰਤ ਤੱਕ ਵੇਖੀ, ਤੁਹਾਡਾ ਸ਼ੁਕਰੀਆ। ਦੋਸਤੋ, ਅਜਿਹੇ ਹੋਰ ਨਿੱਕੀਆਂ ਵੱਡੀਆਂ ਜਿਹੜੀਆਂ ਆਪਣੇ ਜ਼ਿੰਦਗੀ ਦੇ ਨਾਲ ਸੰਬੰਧਿਤ, ਸਮਾਜ ਦੇ ਨਾਲ ਸੰਬੰਧਿਤ, ਸਾਹਿਤ ਦੇ ਨਾਲ ਸੰਬੰਧਿਤ, ਕਲਾ ਦੇ ਨਾਲ ਸੰਬੰਧਿਤ ਤੇ ਦੁਨੀਆ ਦੇ ਹੋਰ ਵਿਭਿੰਨ ਮਸਲਿਆਂ ਦੇ ਉੱਤੇ ਸੰਬੰਧਿਤ ਜਿਹੜੀਆਂ ਵੀਡੀਓਜ਼ ਵੇਖਣ ਦੇ ਲਈ ਤੁਸੀਂ ਚੈਨਲ ਸਬਸਕ੍ਰਾਈਬ ਕਰ ਸਕਦੇ ਹੋ, ਬਿਲਕੁਲ ਮੁਫਤ ਹੈ। ਸਤਿ ਸ੍ਰੀ ਅਕਾਲ।